Good morning ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਦੇ ਉੱਤੇ। ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਅੱਜ ਨਾ ਆਪਾਂ ਇੱਥੇ ਕੂਲਰ ਲਾਇਆ, ਇਹ ਆਪਣੀ ਬਾਰੀ ਇਸੇ ਵਾਸਤੇ ਬਣੀ ਤੇ ਕੂਲਰ ਵਾਸਤੇ। ਤੇ ਆਪਾਂ ਹੁਣ ਜੀ ਚੱਲੇ ਆ, ਆਪਾਂ ਚੱਲੇ ਮੈਡੀਸਨ ਲੈਣ ਬਠਿੰਡੇ। ਮੰਮੀ ਦੀ ਕੰਨ ਜਿਹਾ ਦੁਖਦਾ ਸੀਗਾ ਤੇ ਆਪਾਂ ਚੱਲੇ ਮੈਡੀਸਨ ਲੈਣ। ਵਲੌਗ ਦੀ ਸਟਾਰਟਿੰਗ ਚਲੋ ਦਸ ਸਵਾ ਦਸ ਵਜੇ ਕੀਤੀ ਆ ਤੇ ਰਾਸ- ਅਹ ਰਾਸਤੇ ਚੋਂ ਆਪਾਂ ਜਪਜੋਤ ਸਿੰਘ ਬਰਾੜ ਨੂੰ ਲੈ ਲਾਂਗੇ, ਕਿਉਂਕਿ ਹਨਾ ਫਿਰ ਲੇਟ ਵੀ ਹੋ ਸਕਦੇ ਆ, ਤੁਹਾਨੂੰ ਪਤਾ। ਲਓ ਜੀ, ਤੁਹਾਨੂੰ ਸੱਚ ਵਿਖਾਉਣੀ ਆ ਇਹਨਾਂ ਦੀ ਐ- ਐਸ਼ ਪਰਸਤੀ ਪੂਰੀ। ਲੈ ਦੇਖੋ, ਐ ਉਹ ਵੇਖਿਓ, ਇਹਦੇ ਸਿਰ ਦੇ ਉੱਤੇ ਦੇਖਿਓ, ਸਿਰ ਦੇ ਉੱਤੇ ਇਹਦੇ ਜਿਵੇਂ ਨਾ ਕੋਰਾ ਜੰਮਿਆ ਹੁੰਦਾ ਇਹ ਹੋਇਆ ਪਿਆ ਆ। ਤਾਂ ਬਾਹਲੇ ਮਜ਼ੇ ਲੁੱਟੀ ਜਾਂਦੀ ਆ ਬਾਈ ਤੇ ਕੋਰਾ ਪਈ ਜਾਂਦਾ ਸਿਰ ਦੇ ਉੱਤੇ। ਵੇਖੋ, ਇਹ ਸਭ ਤੋਂ ਵੱਡਾ ਫੁਹਾਰਾ ਮੈਨੂੰ ਲੱਗਦਾ ਆ। ਬਾਕੀ ਵੀ ਲੱਗੇ ਹੋਏ ਆ, ਉਹ ਇੱਕ ਚੋਈ ਜਾਂਦਾ, ਉਹ ਗਾਂ ਦੇ ਉੱਤੇ ਹੋ ਗਿਆ, ਇਹਦੇ ਉੱਤੇ ਹੋ ਗਿਆ। ਇੱਧਰਲੇ ਨਹੀਂ ਆਪਾਂ ਲਾਏ, ਆਪਾਂ ਐਤਕੀ ਮੇਨ ਮੇਨ ਹੀ ਮੈਨੂੰ ਲੱਗਦਾ ਤਿੰਨ ਹੀ ਲਾਏ ਕਿ ਚਾਰ ਲਾਏ ਇਹਨਾਂ ਨੇ। ਨਵੇਂ ਲਿਆਂਦੇ ਸੀ ਉਹ ਲਾਏ ਆ, ਪੁਰਾਣੇ ਤਾਂ ਕਾਮਯਾਬ ਨਹੀਂ ਹੋਏ। ਹਜੇ ਤਾਂ ਆਹ ਵਾਲਾ ਬੜਾ ਸੋਹਣੀ ਲੱਗੀ ਜਾਂਦੀ ਹੈ ਤੇ ਪੂਰ ਪਈ ਜਾਂਦੀ ਹੈ। ਲਗਾਵਾਂਗੇ ਆ ਵੀ ਅਸੀਂ ਇੱਕ ਵਾਰੀ, ਉਹ ਨਵੀਂ ਪਾਈਪ ਲਿਆ ਕੇ ਲਾਈ ਆ। ਮੇਰੇ ਕੱਪੜਿਆਂ ਤੇ ਹੀ ਪਈ ਜਾਂਦਾ, ਦੇਖੋ ਇੰਨੀ ਦੂਰ ਤੱਕ ਹੀ ਪੈਂਦਾ। ਲਓ ਜੀ, ਇਹਦੇ ਤਾਂ ਫੁੱਲ ਨਜ਼ਾਰੇ ਮੱਝ ਦੇ ਤਾਂ, ਬਾਕੀਆਂ ਦਾ ਤਾਂ ਪਤਾ ਨਹੀਂ ਕਿ ਤੁਹਾਡੇ ਇੱਥੇ ਵੀ ਚੱਲੀ ਜਾਂਦਾ ਲੱਗਦਾ ਕੋਈ ਫੁਹਾਰਾ, ਕਿ ਪਤਾ ਨਹੀਂ ਉਹਦੀ ਆਈ ਜਾਂਦੀ ਇੰਨੀ ਦੂਰ ਤੱਕ, ਸਮਝ ਹੀ ਨਹੀਂ ਆਈ ਜਾਂਦੀ। ਇੰਨੀ ਦੂਰ ਤੱਕ ਆਈ ਜਾਂਦੀ ਇਹਦੀ, ਜਿੱਥੇ ਮੈਂ ਖੜੀ ਆ ਨਾ ਇੱਥੋਂ ਤੱਕ ਆਈ ਜਾਂਦੀ ਹੈ, ਲਾ ਲਓ ਸਭ। ਤੇ ਚਲੋ ਜੀ, ਇਹਨਾਂ ਦੀ ਵੀ ਪੂਰੀ ਐਸ਼। ਆਹ ਸੂਟ ਮੇਰਾ ਪਿਛਲੇ ਤੋਂ ਪਿਛਲੇ ਸਾਲ ਦਾ ਹੈ ਮੈਨੂੰ ਲੱਗਦਾ ਹਨਾ, ਪਿਛਲੇ ਤੋਂ ਪਿਛਲੇ ਸਾਲ ਦਾ, ਮਤਲਬ ਮੇਰਾ ਕੋਈ ਕਹਿ ਨਹੀਂ ਸਕਦਾ ਪਿਛਲੇ ਤੋਂ ਪਿਛਲੇ ਸਾਲ ਦਾ ਸੂਟ ਹੈ। ਇਹ ਮੈਨੂੰ ਰੱਖੜੀ ਦਾ ਮਿਲਿਆ ਸੀ, ਮੰਮੀ ਹਰਾਂ ਨੇ ਉਧਰੋਂ ਦਿੱਤਾ ਸੀ ਰੱਖੜੀ ਦਾ, ਠੀਕ ਹੈ ਜੀ। ਤੇ ਇਹ ਰੱਖੜੀ ਦਾ ਸੂਟ ਸੀ ਮੇਰਾ। ਇਹ ਬੜਾ ਸੋਹਣਾ, ਇੰਨਾ ਸੌਫਟ ਹੈ, ਜਮਾ ਗਰਮੀ ਨਹੀਂ ਲੱਗਦੀ ਗੀ ਇਹਦੇ ਵਿੱਚ ਤਾਂ। ਤੇ ਇਹ ਕਰੀ ਜਾਂਦੇ ਮਾੜੀ ਜੀ ਹਲਕੀ ਫੁਲਕੀ ਗੱਡੀ ਸਾਫ਼, ਤੇ ਮੈਂ ਆਹੀ ਸੂਟ ਪਾ ਲਿਆ ਫਿਰ। ਆਪਾਂ ਹੁਣ ਲੈਂਦੇ ਨਹੀਂ ਹਨਾ ਸ਼ਪੂਨ ਦੀਆਂ ਚੁੰਨੀਆਂ, ਸ਼ਪੂਨ ਦੀਆਂ ਚੁੰਨੀਆਂ ਲੱਗਦੀਆਂ ਬਹੁਤ ਸੋਹਣੀਆਂ ਆਪਾਂ ਕਹਿ ਦਿੰਦੇ ਆ, ਪਰ ਸ਼ਪੂਨ ਦੀ ਚੁੰਨੀ ਨਾ ਸਾਰੀਆਂ ਚੁੰਨੀਆਂ ਨਾਲੋਂ ਲੱਗਦੀ ਸੋਹਣੀ ਆ, ਪਰ ਰੌਲਾ ਇਹ ਪੈਂਦਾ ਕਿ ਇਹ ਨਾ ਤੁਹਾਨੂੰ ਪਤਾ ਇਹ ਸੰਭਾਲ ਬਾਹਲੀ ਕਰਨੀ ਪੈਂਦੀ ਹੈ ਤੇ ਇੱਕ ਇਹ ਮਤਲਬ ਬਸ ਸਿੰਗਲ ਡਾਈ ਹੁੰਦੀ ਹੈ ਸਮਝ ਲਓ ਤੁਸੀਂ, ਦੁਬਾਰਾ ਕਰਾ ਤਾਂ ਲੈਂਦੇ ਪਰ ਉਹ ਗੱਲ ਜੀ ਨਹੀਂ ਬਣਦੀ ਹਨਾ। ਤੇ ਚਲੋ ਜੀ, ਬਸ ਆਪਾਂ ਤਿਆਰ ਆ, ਮੰਮੀ ਵੀ ਖੜੇ ਆ, ਡੈ ਇਹ ਕਰੀ ਜਾਂਦੇ ਮਾੜੀ ਜੀ ਗੱਡੀ ਸਾਫ਼। ਤੇ ਇਹ ਵੀ ਆ ਸੁਬਾਹ ਦੇ ਗਏ ਨਹੀਂ ਜੌਬ ਤੇ। ਤੇ ਪਹਿਲਾਂ ਮੈਂ ਨਹਾ ਧੋ ਕੇ ਸੁਬਾਹ ਦੂਸਰੇ ਰਾਤ ਕੱਲ੍ਹ ਵਾਲੇ ਸੂਟ ਦੇ ਵਿੱਚ ਹੀ ਬਸ ਕਰ ਲਈ ਸੀਗੀ। ਹਾਂਜੀ, ਪਾਣੀ।
ਓਹੋ, ਮੈਂ ਕਿਤੇ ਫੋਨ।
ਲਓ ਜੀ, ਜਪਜੋਤ ਸਿੰਘ ਬਰਾੜ ਦੇ ਸਕੂਲ ਪਹੁੰਚ ਗਏ ਆਪਾਂ। ਜਪਜੋਤ ਨੂੰ ਲੈ ਕੇ ਜਾਣਾ ਆਪਾਂ ਨਾਲ, ਠੀਕ ਹੈ ਜੀ। ਚਲੋ ਮੈਂ ਲੈ ਕੇ ਆਉਣੀ, ਫਿਰ ਮਿਲਦੇ ਹਾਂ।
ਮੰਦਰ ਦੇ ਟੀਕਿਆਂ ਨੂੰ ਕੀ ਮਾੜਾ।
ਹਾਂਜੀ, ਵਾਓ ਗੋਗੋ।
ਆ ਗਈ ਗੁਗਲੀ।
ਚਲੋ ਲਓ ਜੀ ਦਾਦੀ।
ਹੂੰ।
ਜਪਜੋਤ ਸਿੰਘ ਬਰਾੜ ਨੂੰ ਮੈਂ ਲੈ ਆਈ ਆ। ਦੇਖੋ, ਹੈਲੋ ਫਰੈਂਡਸ, ਹੈਲੋ ਕਰੋ ਬੇਟਾ ਜੀ। ਬਰਾੜ ਸਾਹਿਬ ਬੈਠੇ ਨੇ, ਖਾਣਾ ਖਾ ਰਹੇ ਨੇ। ਸਕੂਲ ਦੇ ਵਿੱਚ ਟਿਫਨ ਹਜੇ ਵਿਚਾਰੇ ਨੇ ਟਾਈਮ ਵੀ ਜ਼ਿਆਦਾ ਨਹੀਂ ਨਾ ਹੋਇਆ ਸੀ, ਸਾਢੇ ਕੁ ਦਸ ਦਾ ਹੋਇਆ ਸੀ। ਹਜੇ ਇਹਨੇ ਫਰੂਟ ਹੀ ਫਿਨਿਸ਼ ਵੀ ਨਹੀਂ ਕੀਤਾ, ਫਰੂਟ ਵੀ ਅੱਧਾ ਖਾਧਾ ਸੀ ਹਜੇ। ਲੈ ਬੁੜੀਆਂ ਦੇ ਕੰਮ ਦੇਖ ਕੇ ਰਾਹਾਂ ਦੇ ਵਿੱਚ ਆਈ ਨਹੀਂ, ਕਾਰ ਨੂੰ ਸਲੋ ਕਰਤਾ ਤਾਂ ਤੇਜ਼ ਨਾ ਹੁੰਦੀ ਤੇ ਤੇਜ਼ ਵਾਲੀ ਹੁੰਦੀ ਤੇ ਬੱਸ ਕਿੱਥੇ ਰੁਕਦੀ ਸੀ। ਇਹਨੇ ਨਾ ਹਾਫ ਫਰੂਟ ਫਿਨਿਸ਼ ਕੀਤਾ ਸੀ ਤੇ ਲੰਚ ਹਜੇ ਇਹਦਾ ਪਿਆ ਸੀ। ਲੰਚ ਆਪਾਂ ਹੁਣੇ ਹੀ ਕਰਵਾਤਾ, ਟਾਈਮ ਨਾਲ ਹੀ ਕਰਵਾਤਾ। ਇਹਨੂੰ ਭੁੱਖ ਲੱਗੀ ਸੀ। ਤੁਹਾਨੂੰ ਪਤਾ ਜਦੋਂ ਬੱਚਾ ਠੀਕ ਨਹੀਂ ਨਾ ਹੁੰਦਾ, ਜਦੋਂ ਮੂਡ ਤੇ ਕੋਈ ਪਤਾ ਨਹੀਂ ਹੁੰਦਾ ਕਦੋਂ ਭੁੱਖ ਲੱਗਦੀ ਹੈ। ਸੋ ਇਹਨੂੰ ਭੁੱਖ ਲੱਗੀ ਸੀ, ਇਹਨੇ ਖਾ ਲਿਆ। ਲੱਗਾ ਪਿਆ ਤੇ ਪਿੱਛੇ ਕਹਿੰਦਾ ਪਿੱਛੇ ਬਹਿਣਾ ਦਾਦੀ ਕੋਲ। ਇੱਥੇ ਹਵਾ ਵੀ ਤੁਹਾਨੂੰ ਪਤਾ ਏਸੀ ਜ਼ਿਆਦਾ ਹੁੰਦੀ ਹੈ, ਸੋ ਪਿੱਛੇ ਹੀ ਪ੍ਰੈਫਰ ਕਰਦੇ ਹੁੰਦੇ ਆਪਾਂ ਇਹਨੂੰ ਬਿਠਾਉਣਾ। ਬਸ ਆਪਾਂ ਪਹੁੰਚਣ ਵਾਲੇ ਬਠਿੰਡੇ। ਕਿਹੜੇ ਡਾਕਟਰ ਦੇ ਜਾਣਾ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ, ਤੇ ਕੰਨਾਂ ਦੇ ਬੈਸਟ ਡਾਕਟਰ ਨੇ। ਠੀਕ ਹੈ ਜੀ, ਚੁੱਪ। ਲਓ ਜੀ, ਆਪਾਂ ਪਹੁੰਚ ਗਏ ਹਨੂਮਾਨ ਚੌਂਕ। ਹਨੂਮਾਨ ਚੌਂਕ ਕਿਉਂ ਕਹਿੰਦੇ ਨੇ ਕਿ ਕਈ ਇੱਥੇ ਦੇਖੋ ਹਨੂਮਾਨ ਜੀ ਦੀ ਕਿੰਨੀ ਵੱਡੀ ਜਿਹੜੀ ਮੂਰਤੀ ਲੱਗੀ ਹੋਈ ਆ। ਠੀਕ ਹੈ ਜੀ, ਇਸ ਕਰਕੇ ਹਨੂਮਾਨ ਚੌਂਕ ਹੈ। ਐਂਡ ਆਪਾਂ ਨੂੰ ਬੱਤੀ ਲੱਗੀ ਹੋਈ ਆ। ਆਹ ਆਪਣਾ ਧੋਬੀ ਬਾਜ਼ਾਰ ਨੂੰ ਜਾਂਦਾ ਰਾਹ ਵਾਲਾ, ਇੱਧਰਲਾ ਰਾਹ ਆ ਸਿੱਧਾ ਬੱਸ ਸਟੈਂਡ ਨੂੰ ਜਾਂਦਾ, ਧੋਬੀ ਬਾਜ਼ਾਰ ਨੂੰ ਜਾਂਦਾ ਆ, ਇੱਧਰ ਨੂੰ ਬਾਜ਼ਾਰ ਵੱਲ ਚਲਾ ਜਾਂਦਾ ਆ।
ਆਈ।
ਹਾਂਜੀ।
ਬਾਬਾ ਜੀ ਆਓ ਪੁੱਤੂ।
ਸਾਰਿਆਂ ਦੇ ਹੱਥ ਰੱਖਦਾ।
ਹਨੂਮਾਨ ਜੀ ਜਿਹੜੇ ਆਪਾਂ ਜਾਂਦੇ ਹੁੰਦੇ ਮੰਗਲਵਾਰ ਉੱਥੇ ਆਪਣੇ ਗੋਨਿਆਂ ਦਾ ਮੰਦਿਰ ਨਹੀਂ ਵੱਡਾ, ਉੱਥੇ ਜਾਂਦੇ ਨਹੀਂ ਹੁੰਦੇ ਆਪਾਂ, ਉਹ ਵਾਲੇ ਬਾਬਾ ਜੀ ਆ। ਜੈ ਕਰ ਦੋ, ਜੈ ਹਨੂਮਾਨ ਕੀ
ਜੈ ਹਨੂਮਾਨ ਕੀ
ਜੈ। ਹੁਣ ਖੋਲ ਗਈ ਹੈ ਬੱਤੀ ਤੇ ਹੁਣ ਆਪਾਂ ਚੱਲਦੇ। ਦੇਖੋ ਆ ਵਾਲਾ ਸਾਡੇ ਹਨੂਮਾਨ ਜੀ ਚੌਂਕ ਹੈ, ਦੇਖੋ ਹਨੂਮਾਨ ਜੀ ਦੇ ਦਰਸ਼ਨ ਕਰੋ ਤੁਸੀਂ ਵੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਆਂ। ਪੁਲਿਸ ਖੜੀ ਹੋਈ ਆ, ਟ੍ਰੈਫਿਕ ਆਲਵੇਸ ਹੀ ਮਿਲੂਗੀ ਤੁਹਾਨੂੰ ਬਠਿੰਡਾ ਸ਼ਹਿਰ ਦੇ ਵਿੱਚ। ਪਾਰਕਿੰਗ ਦੀ ਦਿੱਕਤ ਹੋਊਗੀ ਸ਼ਾਇਦ ਇੱਥੇ ਮੈਨੂੰ ਲੱਗਦਾ। ਤੇ ਲਓ ਜੀ, ਆਪਾਂ ਆ ਗਏ ਇੱਥੇ। ਦੂਜਾ ਆਪਣਾ ਹੈਗਾ ਅਜੀਤ ਰੋਡ ਐਂਡ ਆਪਾਂ ਇੱਥੇ ਹਸਪੀਟਲ ਹੈ ਜਿੱਥੇ ਆਪਾਂ ਜਾਣਾ, ਅੱਖ ਨੱਕ ਕੰਨ ਵਾਲੇ ਗਲੇ ਦਾ। ਇੱਥੇ ਦਿਖਾਉਣੇ ਆ ਤੁਹਾਨੂੰ ਕਿਹੜੇ ਡਾਕਟਰ ਨੇ, ਬੈਸਟ ਡਾਕਟਰ ਨੇ। ਠੀਕ ਹੈ, ਇੱਕ ਆ ਗਿਆ ਆਸ਼ੀਰਵਾਦ ਅੱਖ ਨੱਕ ਕੰਨੇ ਔਰਤਾਂ ਦਾ ਆਸ਼ੀਰਵਾਦ ਗੋਇਲ ਹੈ, ਤਾਂ ਕੋਈ ਇਦੋਂ ਗਾਂਹ ਹੋਊਗਾ ਫਿਰ ਹਨਾ। ਭੀੜ ਵੀ ਬਹੁਤ ਹੈਗੀ ਐ ਮੈਨੂੰ ਲੱਗਦਾ। ਮੈਂ ਤਾਂ ਕਿਹਾ ਸੀ ਘੱਟ ਹੋ ਗਈ, ਨਹੀਂ ਘੱਟ ਘੁੱਟ ਕੋਈ ਨਹੀਂ, ਤੁਰੇ ਹੀ ਫਿਰਦੇ ਆ ਲੋਕ ਜਵਾਕ ਦੇ,
ਆਇਆ ਦਿਖਾਵਾਂ, ਐ ਮੂੰਹ ਤੇ ਗੋਡੇ ਨੀ ਮਾਰਨ ਦਿੰਦੇ।
ਆ ਇੱਥੇ ਰਹਿੰਦਾ।
ਬਹਿ ਜਾ, ਤੇਰਾ ਮੂੰਹ ਮਾ ਫੁੱਟ ਜੂ।
ਤੁਰੇ ਹੀ ਫਿਰਦੇ ਆ ਲੋਕ ਤਾਂ। ਆਹ ਹੀ ਸਕੂਲ ਹੈ, ਇਹ ਸਕੂਲ ਬੰਦ ਹੋ ਗਿਆ ਬਠਿੰਡੇ, ਇਹ ਤਾਂ ਜਾਏ ਨਾ ਤਾਂ ਵਾਹਵਾ ਚਿਰ ਹੋ ਗਿਆ ਜਿਵੇਂ। ਆਹ ਦੇਖੋ, ਇਹਨੂੰ ਖਾਂਸੀ ਲੱਗੀ ਹੋਈ ਜਪਜੋਤ ਸਿੰਘ ਬਰਾੜ ਨੂੰ।
ਇਸੇ ਹੱਥ ਸੀਗਾ ਹਨਾ, ਅੱਗੇ ਹੋਊਗਾ ਫਿਰ ਹਨਾ। ਦੇਖਿਆ ਤਾਂ ਮੇਰਾ ਵੀ ਇਸੇ ਹੱਥ 'ਚ ਹੀ ਆ। ਕਿੰਨੇ ਸੋਹਣੇ ਕਾਸਮੈਟਿਕ ਦੀ ਸ਼ਾਪ ਵੀ ਇੱਥੇ ਖੁੱਲ੍ਹੀਆਂ ਹੋਈਆਂ, ਮੈਂ ਤਾਂ ਹੁਣ ਦੇਖਿਆ।
ਚਲੋ ਬਾਹਰ ਦੀ ਬਾਹਰ।
ਆ ਬ੍ਰਿਲਸ ਵਾਲਿਆਂ ਦਾ ਕਿੰਨਾ ਵੱਡਾ ਨਾ, ਆਈ ਲਵ ਬ੍ਰਿਲਸ।
ਆ ਗਿਆ ਦਲਜੀਤ ਢਿੱਲੋਂ।
ਇੱਥੇ ਵੀ ਆਉਂਦਾ।
ਆ ਨਿਊ ਓਪਨਿੰਗ ਕਰਵਾਤੀ, ਕਾਹਦੀ ਕੀਤੀ ਇਹਨਾਂ ਨੇ?
ਆ ਗਿਆ ਦਲਜੀਤ ਢਿੱਲੋਂ ਆ।
ਬੇਕਰੀ ਦੀ ਕੀਤੀ ਹੈ।
ਲੈ ਮਨਪ੍ਰੀਤ, ਉਤਰੋ ਤੁਸੀਂ।
ਆਪਾਂ ਜਾਣਾ ਜੀ ਢਿੱਲੋਂ ਹਸਪੀਟਲ, ਢਿੱਲੋਂ ਹਸਪੀਟਲ ਜਾਣਾ ਆਪਾਂ।
ਦੇਖ ਮੰਮਾ ਮਾਰੂ। ਮਨਪ੍ਰੀਤ ਤੇਰੇ ਕੋਲੇ ਆਉਂਦਾ ਹੁਣ।
ਲੈ ਦਲਜੀਤ ਕਿੱਥੇ
ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ।
ਮੈਨੂੰ ਦਾਦੀ ਲਾਣਾ।
ਪਾਰਕਿੰਗ?
ਲਓ ਜੀ, ਆਪਾਂ ਦਵਾਈ ਲੈ ਕੇ ਤੇ ਹੁਣ ਚੱਲਿਆ ਘਰ ਨੂੰ।
ਮੈਨੂੰ ਦੂਧ ਪੀਣਾ ਪਾਪਾ।
ਮੰਡੇ ਪੀਵਾਂ ਗੋਨੇ ਵਾਲਾ ਪੁੱਤ।
ਮੰਡੀਓਂ ਪੀਵਾਂਗੇ ਬੇਟਾ। ਲਓ ਜੀ, ਹੈਗੇ ਝੀਲਾਂ।
ਪਾਣਾ ਹੋਈ। ਤੂੰ ਉੱਲੂ ਬਾਂਦਾ ਇੱਥੇ ਵੀ ਪੀਣਾ ਮੰਦੀ।
ਹਾਂ, ਗੋਨੇ ਵਾਲਾ ਜਾ।
ਉੱਲੂ ਬਾਂਦਾ ਉੱਲੂ। ਲੋ ਜੀ, ਉੱਥੇ ਤਾਂ ਭੀੜ ਬਹੁਤ ਹੁੰਦੀ ਹੈ ਤੇ ਆਪਾਂ ਲੈ ਕੇ ਦਵਾਈ ਤੇ ਬਸ ਉਦੋਂ ਦੀ ਮਾੜੀ ਕਲਿੱਪ ਲਈ ਸੀ। ਦਵਾਈ ਲੈ ਕੇ ਤੇ ਆਪਾਂ ਚੱਲੇ ਘਰਾਂ ਨੂੰ।
ਨਹੀਂ, ਮੈਨੂੰ ਤੇਰੇ ਨਹੀਂ ਜਾਣਾ।
ਹਾਂ, ਜੂਸ ਪੀ ਕੇ ਚੱਲਾਂਗੇ, ਜੂਸ ਪੀ ਕੇ ਚੱਲਾਂਗੇ।
ਨਹੀਂ ਤਾਂ ਗੋਨਿਆਂ ਮੰਡੀ ਆਊ ਬਾਬਾ।
ਗੋਨਿਆਣਾ ਮੰਡੀ ਆਪਾਂ ਜੂਸ ਪੀ ਕੇ ਫੇਰ ਘਰਾਂ ਨੂੰ ਚੱਲਾਂਗੇ। ਇੱਥੋਂ ਫਰੂਟ ਲੈਣੇ ਤੇ ਨਾ ਬੜੇ ਸੋਹਣੇ ਆੜੂ ਆਉਂਦੇ ਆ ਰਾਹ 'ਚ, ਤੁਹਾਨੂੰ ਮੈਂ ਦਿਖਾਉਣੀ, ਬੜੇ ਵਧੀਆ ਹੁੰਦੇ ਆ ਆੜੂ, ਤਾਜ਼ੇ ਤੇ ਪੂਰੇ ਵੱਡੇ ਹੁੰਦੇ ਆ, ਫੁੱਲ ਸਾਈਜ਼ ਦੇ, ਮਿੱਠੇ। ਮੈਂ ਤੁਹਾਨੂੰ ਦਿਖਾਉਣੀ, ਅੱਜ ਇੱਥੋਂ ਲੈ ਕੇ ਜਾਣੇ ਆ, ਮੈਂ ਤੁਹਾਨੂੰ ਦਿਖਾਉਣੀ ਆ। ਠੀਕ ਹੈ ਜੀ। ਇੱਥੇ ਗਾਂ ਆਊਗੀ, ਰੀ- ਅਹ ਟੋਕਰੇ ਜਿਹੇ ਚ ਹੁੰਦਾ, ਕਿਲੋ ਲੈ ਦੇ ਬੇਟੇ।
ਪੀਤੇ ਆਵੇ।
ਜੂਸ ਉਹ ਤਾਂ ਮੰਡੀਓਂ ਪੀ ਲਾਂਗੇ ਜੀ। ਇੱਥੇ ਜੀ ਗਾਂ ਆਉਣਗੇ ਬਹੁਤ। ਹੈਲੋ ਫਰੈਂਡਸ
ਤੂੰ ਦੂਧ ਰਾਈ ਦੀ ਨਾ।
ਹੈ? ਹਾਂ,
ਤੂੰ ਦੂਧ ਰਾਈ।
ਕਿਹਨੂੰ ਦਵਾ ਦੇ?
ਪਾਪਾ ਇੱਥੇ ਤੂੰ।
ਅੱਛਾ, ਪਾਪਾ ਪਿਆਊਗਾ ਸਾਰਿਆਂ ਨੂੰ ਜੂਸ। ਓਕੇ ਪਾਪਾ, ਹੁਣ ਪੁੱਛ ਲਓ ਪਾਪਾ, ਓਕੇ?
ਓਕੇ।
ਲਓ ਜੀ, ਹੁਣ ਡੀਲ ਡਨ ਕਰ ਲਈ ਮੁੰਡੇ ਨੇ, ਪਾਪਾ ਪਿਆਣਗੇ ਜੂਸ। ਤੇ ਆੜੂ ਦਾ ਮੈਂ ਤੁਹਾਨੂੰ ਦਿਖਾਉਣੀ ਆ, ਆੜੂ ਆਓ ਆ ਗਏ।
ਦੂਧ ਪੀਣਾ ਤੂੰ।
ਮੰਮੀ, ਖਰਬੂਜੇ ਤਾਂ ਪਏ ਆ ਹਨਾ?
ਪਏ ਆ।
ਆ ਹੰਪ ਤੋਂ ਫੜ ਕੇ।
ਹਾਂ, ਬਚੇ ਸੀ ਮਸਾਂ। ਮੋਟੇ ਮੋਟੇ ਆੜੂ ਹੁੰਦੇ ਆ।
ਲਿਆਉਂਗੇ।
ਆਇਆ ਆਇਆ। ਆੜੂ ਕੀ ਰੇਟ ਵੀਰੇ?
ਸੌ ਰੁਪਏ ਕਿਲੋ।
ਕੀ ਕੀ?
ਸੌ ਰੁਪਏ ਕਿਲੋ।
ਸੌ ਰੁਪਏ। ਤੇ ਉਹ?
ਉਹ ਸਵਾ ਕਿਲੋ ਸੌ ਰੁਪਏ।
ਕੀ ਰੇਟ ਆ?
ਆ ਸੌ ਰੁਪਏ ਕਿਲੋ, ਉਹ ਸਵਾ ਕਿਲੋ ਸੌ ਰੁਪਏ ਦੇ।
ਆ ਸੌ ਹੀ ਦਿੰਦੇ ਆ।
ਹਾਂ।
ਇਹ ਖੱਟੇ ਆ ਥੋੜੇ ਜਿਹੇ।
ਚਾਰ ਚਾਰ ਸੌ।
ਪੋਲੇ ਦੇਖ ਕੇ ਪਾ ਲਾ ਮੈਂ।
ਪੋਲੇ ਪੋਲੇ ਤਾਂ ਮੈਨੂੰ ਪਤਾ ਨਹੀਂ ਲੱਗਦੇ ਸੀ।
ਨਹੀਂ, ਬਾਹਲੇ ਸਖਤ ਆ ਨਾ, ਫਿਰ ਉਹ ਇਸ ਤਰ੍ਹਾਂ ਖੜਾ ਆਏ ਹਾਏ ਖੱਟੇ ਹੀ ਹੋਣਗੇ।
ਤੁਸੀਂ ਪਾਓ।
ਸਵਾ ਕਿਲੋ ਸੌ ਦਾ ਜੀ।
ਉਧਰੋਂ ਰੈੱਡ ਜੀ ਪਾ ਲਿਆ। ਉਹ ਹੋਣਗੇ ਕਿੰਨਾ ਕੀ ਹੈ?
ਨਹੀਂ,
ਉਹ ਕਹਿਣਗੇ ਹੋਰ ਵੇਖੋ ਜੀ।
ਨਾ ਨਾ, ਬਸ ਯਾਰ, ਉਹ ਦੂਜੀ ਆਹ ਪਾ, ਉਧਰੋਂ ਕਰੜਾ ਕੱਢਿਆ ਪਾ ਦੇ।
ਖਰਾਬ ਆ।
ਖਰਾਬ ਨਹੀਂ ਹੁੰਦਾ ਵੈਸੇ, ਇੱਕ ਦੂਜੇ ਦੇ ਨਾਲ ਜੇ ਲੱਗ ਕੇ ਇਹ ਨਾ ਹੋ
ਲੈ, ਉਹ ਖਾ ਕੇ ਵੇਖ ਲੈ, ਖੱਟੇ ਨਾ ਹੋਣ।
ਆਲੂ ਬੁਖਾਰਾ ਖੱਟਾ ਮਿੱਠਾ ਜਿਹਾ ਜੀ।
ਪੰਜਾਹ ਰੁਪਏ ਲੈ।
ਪੰਜਾਹਾਂ ਦੇ ਲੈ ਲਾ।
ਆੜੂ ਆੜੂ ਵੀ ਰੇਟ ਸੌ ਰੁਪਏ
ਆ ਪੰਜਾਹਾਂ ਦੇ ਦੇ ਦੋ।
ਦੇਖ ਕੇ ਪਾ ਨਹੀਂ ਜਮਨ ਤੇ
ਉਹ ਪਾ ਲਓ।
ਇੱਕ ਖੱਟੇ ਜਿਹੇ ਨਾ ਪਾ ਦੇਣ।
ਤਿਆਰ ਹੀ ਹੈ ਜੀ ਇਹਦਾ, ਜ਼ਿਆਦਾ ਤਾਂ ਇਹਦਾ ਜੂਸ ਬਣਾ ਕੇ ਪੀਂਦੇ ਆ ਜੀ ਇਹਦਾ।
ਸਵਾਦ ਆ। ਪੈਸੇ ਨਹੀਂ ਮੰਮੀ ਉਹਨਾਂ ਚੱਕਰ, ਤੁਸੀਂ ਪਾਓ। ਪੈਸੇ ਦਿਓ, ਡੇਢ ਸੌ।
ਮੈਂ ਪੈਸੇ
Thank you. ਲੈ ਬੋਲਦੇ ਨਹੀਂ।
ਉਹ
ਉਹ ਫੈਕਟਰੀ ਹੈ ਕੂਲਰ ਵਾਲੀ ਦੇ।
ਕੂਲਰ ਵਾਲੀ ਫੈਕਟਰੀ ਚੱਲੇ ਆਪਾਂ।
ਉਹ ਜਾਲੀਆਂ ਲੈ ਕੇ
ਚਲੋ ਜੀ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਾਡੇ ਨੇੜੇ ਇੱਥੇ ਨਾ ਗਿੱਲਪੱਤੀ ਗਿੱਲਪੱਤੀ ਕੂਲਰਾਂ ਦੀ ਫੈਕਟਰੀ ਆ। ਜਿੰਨੇ ਨੇੜੇ ਬੰਦੇ ਜਿਹੜੇ ਨੇੜੇ ਤੇੜੇ ਵਾਲੇ ਆ, ਉਹ ਸਿੱਧਾ ਫੈਕਟਰੀ 'ਚ ਵੀ ਲੈ ਕੇ ਜਾ ਸਕਦੇ ਨੇ।
ਪਹਿਲਾ ਦੂਧ ਪਿਆ।
ਸੋ ਅੱਜ ਤੁਹਾਨੂੰ ਦਿਖਾਉਂਦੇ ਅੱਜ ਕੂਲਰਾਂ ਦੀ ਫੈਕਟਰੀ। ਆਪਣਾ ਇੱਕ ਕੂਲਰ ਇਸ ਫੈਕਟਰੀ 'ਚੋਂ ਗਿਆ ਹੋਇਆ ਹੈ ਤੇ ਆਪਾਂ ਉਹਦੇ ਲੈ ਕੇ ਜਾਣੇ ਅੱਜ ਜਿਹੜੇ ਸਾਈਡਾਂ ਵਾਲੇ ਹੁੰਦੇ ਨਾ, ਜਾਲੀ ਵਾਲੇ, ਉਹ ਲੈ ਕੇ ਜਾਣਾ ਸਮਾਨ।
ਪਾਪਾ, ਮੈਨੂੰ ਦੂਧ ਪਿਆ।
ਤੇ ਤੁਹਾਨੂੰ ਦਿਖਾਉਣੇ ਆ ਕਿਹੜੀ ਫੈਕਟਰੀ ਹੈ ਕੂਲਰਾਂ ਦੀ। ਕਿੱਥੇ ਕਾਜੀ ਦੂਰ ਆ?
ਆ ਦੇਖ ਲੈ, ਚੁੱਪ ਕਰ ਤੂੰ।
ਵਾਈਟ ਮੋੜ ਦੇ ਤੇ
ਲਓ ਜੀ, ਨੇੜੇ ਹੀ ਹੈ ਕਹਿੰਦੇ। ਅੱਛਾ, ਇਹ ਗਿੱਲਪੱਤੀ ਪਿੰਡ ਆ ਹੈ।
ਮਿੱਟੀ ਤਾਤੇ।
ਯਾਦ ਨਹੀਂ ਕਿੱਥੇ ਸੀ ਉਹ ਪਹਿਲਾਂ ਆਏ।
ਤੋਂ ਬਾਅਦ ਚੱਲਦੇ ਆ ਫੈਕਟਰੀ 'ਚ ਤੇ ਤੁਹਾਨੂੰ ਵੀ ਦਿਖਾਉਣੇ ਕਿਸ ਕਿਸ ਪ੍ਰਕਾਰ ਦੇ ਫੈਕਟਰੀ ਦੇ ਵਿੱਚ ਕੂਲਰ ਨੇ।
ਕਿਵੇਂ ਆਊ ਫਿਰ? ਖੰਘ ਕਿਵੇਂ?
ਠੀਕ ਹੈ ਜੀ,
ਮੈਂ ਦੰਦ ਮੈਨੂੰ ਦੂਧ ਤੂੰ ਮਾਦੀ ਡਾਲਾ, ਮੈਂ ਦੂਧ ਪੀ ਤੇ ਲਵਾ।
ਇੱਥੇ ਕਿਤੇ ਹੋਊਗੇ ਕਹਿੰਦੇ, ਪੁੱਛ ਲਓ
ਆ ਜਾ, ਲੈ
ਹਮ
ਇੱਥੇ ਕਿਤੇ।
ਗੱਲਾਂ ਸੁਣੀ ਚੱਲੋ।
ਤੋ ਤਾਲਾ ਤੋ ਤਾਲਾ ਮੈਨੂੰ।
ਤੂੰ ਕੁਛ ਮਰਜ਼ੀ ਕਰ ਲੈ।
ਆਹ ਕੀ ਹੈ ਜੀ?
ਤੂੰ ਮਾਦੀ ਡਾਲਾ, ਮੈਂ ਦੂਧ ਪੀ ਤੇ ਲਵਾ।
ਇੰਨੇ ਕੁ ਧਰਨੇ ਧੁਰਨੇ ਵਾਲੇ ਬੈਠੇ ਬੰਦੇ ਬੁੜੀਆਂ ਵਿੱਚ।
ਮਨਪ੍ਰੀਤ ਕਹਿੰਦਾ ਤੂੰ ਕੁਛ ਮਰਜ਼ੀ ਕਰ ਲੈ, ਮੈਂ ਜੂਸ ਪੀ ਕੇ ਜਾਊਂਗਾ।
ਹੂੰ
ਮੈਂ ਕਿਹਾ ਖੰਘ ਕਿਵੇਂ ਆਊ ਰਾਤ ਨੂੰ ਲੱਡੂ ਖਾ ਕੇ? ਤੂੰ ਕੁਛ ਮਰਜ਼ੀ ਕਰ ਲੈ ਕਹਿੰਦਾ। ਐਂ ਕਹਿੰਦਾ ਤੂੰ ਕੁਛ ਮਰਜ਼ੀ ਕਹਿ ਲੈ, ਮੈਂ ਜੂਸ ਕੀ ਪੀ ਕੇ ਜਾਏਂਗਾ ਬੇਟਾ?
ਮੈਂ ਲਵਾ ਦੂਸ਼।
ਕੀ ਗੱਲ ਆ?
ਆਹ ਫੈਕਟਰੀ ਆ ਗਏ ਆਪਾਂ ਕੂਲਰ ਫੈਕਟਰੀ 'ਚ। ਆ ਕੂਲਰ ਫੈਕਟਰੀ ਹੈ, ਮਤਲਬ ਇਹ ਤੇ ਕੂਲਰ ਬੰਦ ਆ। ਇੱਧਰ ਨਹੀਂ ਚਾਹੀਦਾ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਅਲੱਗ-ਅਲੱਗ ਵੈਰਾਈਟੀ ਦੇ ਕੂਲਰ। ਠੀਕ ਹੈ ਜੀ, ਕੂਲਰਾਂ ਦੀ ਫੈਕਟਰੀ ਆ, ਮਤਲਬ ਇੱਥੇ ਬਣਦੇ ਆ। ਦੇਖੋ ਕਿੰਨੇ ਕੂਲਰ, ਹਰ ਤਰ੍ਹਾਂ ਦਾ ਕੂਲਰ ਇੱਥੇ ਪਤਾ ਲੱਗਦਾ। ਚਲੋ ਵੀਡੀਓ ਬਣਾ ਲਿਓ ਨਾਲੇ।
ਆਈ ਦੀ ਮੰਮਾ ਉਤਰੂ, ਪਾਪਾ ਉਤਰੂ, ਫੜਨਗੇ। ਆਈ ਨਹੀਂ ਖੜਦੀ।
ਦੇਖੋ ਜੀ, ਕੂਲਰ ਫੈਕਟਰੀ 'ਚ ਆ ਗਏ ਆਪਾਂ। ਆ ਜਾਓ ਜੀ, ਆ ਜਾਓ। ਦੇਖੋ ਕਿੰਨੇ ਬਣਦੇ ਪਏ ਕੂਲਰ। ਇਹ ਕੂਲਰ ਬਣਦੇ ਪਏ ਇੱਥੇ, ਦੇਖੋ।
ਉਹ ਉਹ ਹਾਂ ਥੱਲੇ ਪੱਤਰਾ ਚਾਦਰਾ
ਆ ਤਿਆਰ ਪਏ ਆ।
ਆ ਤਾਂ ਤੇ ਨਹੀਂ ਹੁੰਦਾ।
ਐਂ ਚੱਕੀ।
ਚਲੋ, ਆ ਦੇਖੋ ਕੂਲਰ ਬਣੇ ਪਏ ਆ, ਤਿਆਰ ਹੋਈ ਜਾਂਦੇ ਆ। ਕਿੰਨੀ ਠੰਡੀ ਹਵਾ ਦੇਈ ਜਾਂਦਾ। ਲਓ ਜੀ, ਆ ਦੇਖੋ।
ਇੱਧਰ ਚੱਲੇ ਆਪਾਂ, ਛੋਟੇ ਛੋਟਾ ਕੂਲਰ ਵੇਖਾਂਗੇ।
ਕਿੱਥੇ ਛੋਟੇ ਕੂਲਰ ਵੀ ਆ?
ਉੱਥੇ ਛੋਟੇ ਕੂਲਰ ਦਿਖਾਇਆ।
ਆ ਦੇਖੋ। ਕਿੱਧਰ ਗਏ ਪਾਪਾ? ਆ ਗਏ ਆ ਜਿਹੜੀ ਸਾਈਡਾਂ ਵਾਲੀਆਂ ਤੇ ਟਰਾਲੀਆਂ ਬਣੀਆਂ ਪਈਆਂ ਨਾ, ਸਾਈਡਾਂ ਵਾਲੀਆਂ ਨੇ ਤੇ ਮਸ਼ੀਨਾਂ ਪਈਆਂ ਕਿੰਨੇ ਕਿੰਨੇ ਵੱਡੀਆਂ।
ਹਾਂ ਹਾਂ ਨਾ ਬੇਟਾ, ਇਹਨਾਂ
ਦੇਖੋ, ਇੱਥੇ ਆ ਕੱਟ ਕੱਟ ਕੁੱਟ ਕੇ ਸਾਰਾ ਕੁਝ ਇੱਥੇ ਹੀ ਬਣਦਾ ਤੇ ਕੂਲਰ ਪੂਰੇ ਰੈਡੀ ਹੋ ਕੇ ਇੱਥੋਂ ਸੇਲ ਹੁੰਦੇ ਆ। ਆਪਾਂ ਵੀ ਇੱਕ ਕੂਲਰ ਲੈ ਕੇ ਗਏ ਸੀ ਇੱਥੋਂ। ਆਹ ਪਏ ਆ ਫੂਸ ਜਿਹੇ ਜਿਹੜੇ ਵਿੱਚ ਦਿੰਦੇ।
ਇਹ ਤਿੱਖਾ ਤਿੱਖਾ ਬੇਟਾ, ਤਿੱਖਾ।
ਚਲੋ ਜੀ, ਲਓ ਜੀ, ਕੂਲਰ ਫੈਕਟਰੀ ਵੀ ਵਿਖਾਤੀ ਹੈ ਤੁਹਾਨੂੰ ਆਪਾਂ। ਹਰ ਇੱਕ ਤਰ੍ਹਾਂ ਦਾ ਕੂਲਰ ਮਿਲਦਾ ਇੱਥੇ, ਗਾਰੰਟੀ ਵਾਲਾ, ਪੂਰਾ ਆਪਦਾ ਹੈਂਡਮੇਡ, ਮਤਲਬ ਪੂਰਾ ਹੱਥ ਦਾ ਬਣਿਆ ਹੋਇਆ।
ਬਾਕੀ ਦੂਜੇ ਦਾ ਸਹੀ ਆ। ਭਰਿੰਡਾ ਵਾਲੀਆਂ ਗੱਡੀ ਚ ਪਾ ਲਓ ਰਾਜੇ ਇੱਕ।
ਮਾੜਾ ਖੋਲੋ।
ਜਬ
ਬਠਿੰਡਾ ਫਿਰ ਕਿਵੇਂ ਕਰਤਾ ਜਬ ਜਦ
ਆ ਸਾਰੇ ਰੈਡੀ ਪਏ ਆ ਕੂਲਰ। ਜਬ ਜਦ ਤੁਸੀਂ ਕਿੱਥੇ ਆਏ ਹੋ ਬਤੂ? ਕੂਲਰ ਫੈਕਟਰੀ ਚ ਨਾ। ਕਿੰਨਾ ਵੱਡਾ ਕੰਮ ਆ ਨਾ, ਕਿੰਨੇ ਵਰਕਰ ਕੰਮ ਕਰਦੇ ਨੇ ਇੱਥੇ। ਜੀ ਚੱਲਦੇ ਆ ਆਪਾਂ ਹੁਣ। ਚਲੋ ਜੀ, ਬੈਠੋ ਗਾੜੀ ਮੇ। ਇੱਧਰ ਫੈਕਟਰੀ ਦਾ ਹਿੱਸਾ ਹੀ ਆ ਮਤਲਬ ਮੇਰੇ ਹਿਸਾਬ ਨਾਲ। ਵਿੱਚ ਵੀ ਦੇਖੋ ਕਿੱਥੇ ਜੇ ਬਣੇ ਆ। ਬੋਲਦੇ ਨੇ ਉਹ ਵੀ ਫੈਕਟਰੀ ਦਾ ਹਿੱਸਾ ਹੀ ਆ ਉਹ ਸਾਹਮਣੇ, ਉਹ ਚ ਕੂਲਰ ਬਣੇ ਹੋਣੇ ਨਾ।
ਹੂੰ
ਚਲੋ ਜੀ, ਲਓ ਜੀ, ਤੁਹਾਨੂੰ ਕੂਲਰ ਫੈਕਟਰੀ ਵੀ ਵਿਖਾਤੀ ਹੈ। ਗਿੱਲ ਪੱਤੀ ਦੇ ਵਿੱਚ ਹੈਗੀ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਕੇ ਜਾ ਸਕਦਾ, ਬਣੇ ਬਣਾਏ ਵਧੀਆ। ਹਾਂ, ਹੈਂਡਮੇਡ, ਮਤਲਬ ਹੱਥ ਦੇ ਬਣੇ ਆ ਤੇ ਤਸੱਲੀ ਬਖਸ਼। ਤਿਆਰ ਵੀ ਕਰਵਾ ਸਕਦੇ ਹੋ ਨਾ ਜੀ?
ਆ ਇਹਨਾਂ ਦੇ ਪੈਰ ਨਹੀਂ ਧਰਨਾ ਚੀਜ਼ਾਂ ਤੇ।
ਤਿਆਰ ਵੀ ਕਰਵਾ ਸਕਦੇ ਆਪਾਂ ਕਿ ਨਹੀਂ, ਬਸ ਬਣੇ ਬਣਾਏ ਮਿਲਣਗੇ ਹੈ ਬੋਲਦੇ ਨੇ?
ਮੈਂ ਗੱਡੀ ਸਟਾਰਟ ਕਰ।
ਅੱਛਾ, ਠੀਕ ਹੈ
ਇਹਨੂੰ ਦਾਦੀ ਨੂੰ ਸਾਡੇ ਪੀਵਾ।
ਜੀ। ਟਾਈਮ ਹੋ ਗਿਆ ਇੱਕ ਵੱਜ ਕੇ ਸੱਤ ਮਿੰਟ ਦਾ ਤੇ ਸਾਨੂੰ ਲੱਗ ਗਿਆ ਫਾਟਕ ਤੇ ਗੱਡੀ ਆਪਾਂ ਇੱਥੇ ਖਿਲਾਰਾਂਗੇ ਕਿਉਂਕਿ ਅੱਗੇ ਵੀ ਗੱਡੀਆਂ ਲੱਗੀਆਂ ਹੋਈਆਂ, ਧੁੱਪ ਬੜੀ ਆ। ਛਾਵੇਂ ਖੜੀ ਕਰ ਲਈ। ਇੱਥੇ ਕਿਹੜੇ ਦਰਖਤ ਤੇ ਅੰਬ ਬਹੁਤ ਲੱਗਦੇ ਕਹਿੰਦੇ, ਐਤਕੀ ਤਾਂ ਹੈ ਹੀ ਨਹੀਂਗੇ। ਕਿ ਜਾਮਣ ਲੱਗਦੇ ਹੁੰਦੇ ਜੀ?
ਜਾਮਣਾ ਇੱਥੇ ਤਾਂ ਸਾਰਾ।
ਜਾਮਣ ਆ ਸੱਚ ਹਨਾ, ਆ ਵੀ ਜਾਮਣਾ ਹੀ ਆ ਮੈਨੂੰ ਲੱਗਦਾ, ਠੰਡੀ ਹਵਾ। ਤੇ ਲਓ ਜੀ, ਉਹ ਟ੍ਰੇਨ ਦੇਖੋ, ਜਮਾ ਹੀ ਸਲੋ ਆ। ਪਹਿਲੀ ਵਾਰ ਦੇਖੀ ਇੰਨੀ ਸਲੋ ਗੱਡੀ ਮੈਂ। ਜਮਾ ਹੀ ਸਲੋ ਬੋਲਦੇ ਨਹੀਂ ਤਾਂ ਕਿ ਰੁਕਣ ਪਿੱਛੇ ਆ ਇੰਨੀ ਸਲੋ।
ਰੁਕਣਾ ਆ।
ਜਮਾ ਹੀ ਸਲੋ ਆ, ਜਮਾ ਹੀ। ਪਹਿਲੀ ਵਾਰ ਦੇਖੀ ਇੰਨੀ ਗੱਡੀ ਸਲੋ ਤੁਰਦੀ ਮੈਂ। ਪਿੱਛੇ ਹੈ ਕਿ ਟੈਂਕਰ ਆ। ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਟਾਈਮ ਵੀ ਆਪਣਾ ਹੋ ਗਿਆ ਹੈ, ਸਵਾ ਛੇ ਤੋਂ ਉੱਪਰ ਹੋ ਗਿਆ। ਟਿਊਸ਼ਨ ਪੜ੍ਹਾ ਕੇ ਹੋ ਗਏ ਫ੍ਰੀ। ਸਬਜ਼ੀ ਆਪਾਂ ਕੱਦੂ ਦੀ ਬਣਾਈ ਹੈ। ਹੱਥ ਉੱਤੇ ਹੀ ਹੈ ਜੀ, ਹੱਥ ਉੱਤੇ ਹੀ। ਸਾਰਿਆਂ ਦੇ ਹੱਥ ਉੱਤੇ ਹੀ ਹੈ ਜੀ। ਸੂਟ ਮੈਂ ਨਾ ਚੇਂਜ ਨਹੀਂ ਕਰਦੀ ਹੁੰਦੀ, ਮੈਂ ਨਾ ਇਦਾਂ ਦਾ ਰਾਤ ਨੂੰ ਚੇਂਜ ਕਰਨੇ ਤਾਂ ਹੁੰਦਾ ਆਪਾਂ ਇੱਕ ਵਾਰੀ। ਤੇ ਸਬਜ਼ੀ 'ਚ ਆਪਣਾ ਦੁੱਧ ਰਹਿੰਦਾ ਪਾਉਣ ਵਾਲਾ। ਸਬਜ਼ੀ ਆਪਾਂ ਕੱਦੂ ਦੀ ਬਣਾਈ ਹੈ। ਟਿਊਸ਼ਨ ਆਪਾਂ ਪੜ੍ਹਾ ਲਈ ਆ, ਐਗਜ਼ਾਮ ਹੋ ਗਏ ਬੱਚਿਆਂ ਦੇ ਖਤਮ ਤੇ ਹੁਣ ਹੌਲੀਡੇਜ਼ ਦਾ ਰਿਜ਼ਲਟ ਵਗੈਰਾ ਆਊਗਾ ਤੇ ਹੌਲੀਡੇਜ਼ ਹੋਣਗੇ। ਤੇ ਜਪਜੋਤ ਦੀ ਕੱਲ ਪੀਟੀਐਮ ਹੈ, ਦੇਖੋ ਕੀ ਰੰਗ ਲਾਉਂਦਾ ਬਰਾੜ ਸਾਹਿਬ। ਤੇ ਦੇਖੋ ਇਹ ਬਹੁਤ ਜ਼ਿਆਦਾ ਆ। ਤੇ ਨਾ ਅੱਜ ਆਪਾਂ ਨਾ ਸਵੇਰੇ ਬਸ ਦਵਾਈ ਲੈਣ ਗਏ ਸੀ ਮੰਮੀ ਦੀ ਕੰਨ ਦੀ, ਕੰਨ ਦੁਖਦਾ ਸੀ ਤੇ ਓਵਰਆਲ ਠੀਕ ਆ ਕੰਨ। ਵੈਸੇ ਦਵਾਈ ਦੇਤੀ ਉਹਨਾਂ ਨੇ, ਦਰਦ ਜਿਹਾ ਹੁੰਦਾ ਸੀ ਜਿਵੇਂ, ਤੇ ਹਫ਼ਤੇ ਕੁ ਦੀ ਦਵਾਈ ਦਿੱਤੀ। ਓਵਰਆਲ ਠੀਕ ਹੈ ਵੈਸੇ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਆਪਾਂ ਜਬ ਜਦੋਂ ਰਾਸਤੇ ਵਿੱਚੋਂ ਹੀ ਲੈ ਲਿਆ ਸੀ ਤੁਹਾਡੇ ਸਾਹਮਣੇ। ਤੇ ਚਲੋ ਅੱਜ ਦਾ ਲਓ ਜੀ, ਜੋ ਸਿੰਘ ਬਰਾੜ ਬਾਈ ਕਹਿ ਰਿਹਾ, ਬਾਈ ਬੇਟਾ। ਬਨੈਣ ਦੇਖੋ ਬਾਹਰ ਕੱਢੀ ਬੈਠੇ ਹੋ ਹੈਂ। ਇਹ ਸਾਈਕਲ ਜਾਣੀ ਕਿਹੜਾ ਛੱਡਦੇ ਸਾਈਕਲ ਜਿਹਦਾ।
ਤੁਰ ਕੇ ਤੁਸੀਂ ਜਾ ਹੀ ਨਹੀਂ ਸਕਦੇ ਪੁੱਤ, ਤੁਸੀਂ ਸ਼ਰਾਰਤੀ ਕਾਕੇ ਹੋ, ਸ਼ਰਾਰਤੀ ਬਾਹਲਾ, ਇਸ ਕਰਕੇ ਇਹਦਾ ਸਾਈਕਲ ਹੀ ਕਾਮਯਾਬ ਆ। ਜਦੋਂ ਇਹ ਲੱਗਾ ਹੋਇਆ ਸਾਲ ਹਨਾ, ਮੇਰਾ ਇਰਾਦਾ ਪੰਜਵਾਂ ਕੰਪਲੀਟ ਹੋਊਗਾ, ਸਿਕਸ ਲੱਗੂਗਾ ਨਾ ਉਦੋਂ ਇਹਨੂੰ। ਸੋ ਉਦੋਂ ਆਪਾਂ ਇਹਨੂੰ ਸਾਈਕਲ ਲੈ ਕੇ ਦੇਵਾਂਗੇ, ਕਿਉਂਕਿ ਉਦੋਂ ਚਲਾਨ ਵੀ ਲੱਗ ਜੂਗਾ ਨਾ। ਸੋ ਟਿਊਸ਼ਨ ਮੈਂ ਪੜ੍ਹਾ ਲਈ ਆ ਤੇ ਅੱਜ ਆਪਾਂ ਨਾ ਕੂਲਰ ਕੱਢ ਲਏ ਸੀ ਬਾਹਰ। ਆਹ ਕੂਲਰ ਨੂੰ ਤਾਂ ਸ਼ਾਇਦ ਕਲਰ ਕਰਾਉਣਾ ਹੋਵੇ, ਇਹਦੀਆਂ ਲਿਆਂਦੀਆਂ ਆਹ ਵਾਲੀਆਂ ਚੇਂਜ ਕਰਨ ਵਾਲੀਆਂ ਅੱਜ ਆਪਾਂ ਲਿਆਂਦੀਆਂ। ਸੱਚ ਉੱਥੇ ਗਏ ਸੀ ਨਾ ਆਪਾਂ ਫੈਕਟਰੀ ਵਿੱਚ ਕੂਲਰਾਂ ਦੀ, ਤੇ ਕੂਲਰ ਵੀ ਲੈਣਾ ਆਪਾਂ, ਛੋਟਾ ਲੈਣਾ ਇੱਕ, ਉੱਥੇ ਬਾਹਰਲੀ ਬੈਠਕ ਚ ਲਾਉਣ ਵਾਸਤੇ ਲੈਣਾ। ਆਹ ਆਪਾਂ ਪਿਛਲੇ ਸਾਲ ਲਿਆ ਸੀ ਪਲਾਸਟਿਕ ਦੀ ਬਾਡੀ ਵਾਲਾ, ਬੜਾ ਬੈਸਟ ਹੈ। ਵਿਕਰਮ ਦਾ ਕੂਲਰ ਹੈ ਵਾਲਾ, ਬਾਹਲੀ ਠੰਡੀ ਹਵਾ ਦਿੰਦਾ ਵਿਕਰਮ ਦਾ ਕੂਲਰ, ਠੀਕ ਹੈ। ਆਹ ਮੈਨੂੰ ਲੱਗਦਾ ਆਪਣਾ ਬਠਿੰਡੇ ਵੀ ਸੀ, ਆਪਾਂ ਇਹਨੂੰ ਦੋ ਤਿੰਨ ਸਾਲ ਹੋ ਗਏ, ਆਹ ਵਾਲੇ ਕੂਲਰ ਨੂੰ ਦੋ ਤਿੰਨ ਸਾਲ ਹੋ ਗਏ। ਤੇ ਇਹਦੇ ਨਾਲ ਆਪਾਂ ਆਹ ਚੇਂਜ ਕਰਨੀਆਂ ਸੀ, ਆਹ ਚੇਂਜ ਕਰਨ ਵਾਲੇ ਸੀ, ਤੇ ਅੱਜ ਆਪਾਂ ਆਹ ਲੈ ਕੇ ਆਏ ਉਹਨਾਂ ਤੋਂ। ਆਪਾਂ ਅਸਲੀਅਤ ਵਿੱਚ ਕੂਲਰ ਛੋਟਾ ਦਿਖਿਆ ਨਹੀਂ ਆਪਾਂ ਨੂੰ ਕੋਈ ਖਾਸ, ਬਟ ਆਹ ਤਾਂ ਆਪਾਂ ਫਿਰ ਲੈ ਕੇ ਆਉਣੀਆਂ ਸੀ। ਆਪਾਂ ਆਹ ਲੈ ਕੇ ਆਂਦੇ ਸੀ ਉੱਥੋਂ ਫੈਕਟਰੀ ਚੋਂ। ਆਹ ਕੂਲਰ ਉੱਥੋਂ ਫੈਕਟਰੀ ਚੋਂ ਲਿਆਂਦਾ ਹੋਇਆ ਰੈੱਡ ਵਾਲਾ। ਆਹ ਤਾਂ ਆਪਾਂ ਸ਼ਾਪ ਤੇ ਲਿਆਂਦਾ। ਵਿਕਰਮ ਤੁਹਾਨੂੰ ਪਤਾ ਹੀ ਹੈ ਬੈਸਟ ਕੰਪਨੀ ਹੈ। ਸੋ ਇਹ ਆਪਣਾ ਵਿਕਰਮ ਦਾ ਆਪਾਂ ਇੱਥੇ ਫਿੱਟ ਕਰ ਲਿਆ ਬਰਾਂਡੇ 'ਚ। ਆਹ ਵਿਹੜੇ ਦੇ ਵਿੱਚ ਰਹੂਗਾ ਛੋਟਾ ਕੂਲਰ ਡੈਡੀ ਦੀ ਬੈਠਕ। ਪਹਿਲਾਂ ਸੋਚਿਆ ਸੀ ਅਸੀਂ ਏਸੀ ਦਾ ਸੋਚਿਆ ਸੀ ਕਿ ਉੱਥੇ ਬਾਹਰਲੀ ਬੈਠਕ ਵਾਸਤੇ ਡੈਡੀ ਦੇ ਏਸੀ ਅਰੇਂਜ ਕਰ ਲਈਏ, ਤੇ ਬਟ ਏਸੀ ਦਾ ਸ਼ਾਇਦ ਹੋ ਨਾ ਹੋ ਸਕੇ ਐਤਕੀ। ਜੇ ਹੋ ਸਕੇ ਤਾਂ ਕੋਈ ਪਤਾ ਨਹੀਂ, ਤੇ ਜੇ ਹੋ ਸਕੇ ਤਾਂ ਠੀਕ ਹੈ, ਜੇ ਨਾ ਹੋ ਸਕੇ ਤਾਂ ਕੂਲਰ ਲਿਆ ਕੇ ਇੱਕ ਵਾਰ ਤਾਂ ਲਗਾਉਂਦੇ ਆਪਾਂ ਉੱਥੇ। ਗਰਮੀ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਤੇ ਕਾਊ ਪੀ ਰਹੀ ਹੈ ਪਾਣੀ, ਉਹ ਬਫਲੋ। ਲਓ ਜੀ, ਕੱਦੂ ਦੀ ਸਬਜ਼ੀ ਬਣ ਗਈ ਆਪਣੀ, ਦੁੱਧ ਰਹਿੰਦਾ ਸੀ। ਹੁਣ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਐਂਡ, ਤੇ ਕਿਉਂਕਿ ਨਾ ਹੁਣ ਮੈਂ ਜਪਜੋਤ ਨੂੰ ਥੋੜ੍ਹਾ ਜਿਹਾ ਕੰਮ ਵੀ ਕਰਵਾਉਣਾ ਸਕੂਲ ਦਾ, ਤੇ ਥੋੜ੍ਹੇ ਮੋਟੇ ਜਿਹੜੇ ਕੰਮ ਰਹਿੰਦੇ ਉਹ ਨਿਬੇੜਾਂਗੇ, ਕਿਉਂਕਿ ਇਹ ਤੋਂ ਬਾਅਦ ਜਿਹੜੇ ਕੰਮ ਫਟਾਫਟ ਕਰਨੇ ਪੈਂਦੇ, ਫਿਰ ਵੀ ਸਾਨੂੰ ਦਸ ਵੱਜ ਜਾਂਦੇ ਸੌਂਦੇ ਕਰਦੇ, ਦਸ ਸਾਢੇ ਦਸ ਹੋ ਜਾਂਦੇ ਆ। ਸੋ ਹੁਣ ਵੀ ਜੇ ਕੈਮਰਾ ਚੱਕੂੰਗੀ ਤਾਂ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ, ਕਿਉਂਕਿ ਘੰਟਾ ਜਪਜੋਤ ਤੇ ਲੱਗਣਾ ਹੈਗਾ ਕੰਮ ਕਰਵਾਉਣਾ ਸਕੂਲ ਦਾ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।